ਬਾਣੀ ਨਿਰੰਕਾਰ ਹੈ।
ਜੇਵੜ ਅਵਰ ਨ ਕੋਏ, ਵਾਹ ਵਾਹ ਬਾਣੀ ਨਿਰੰਕਾਰ, ਵਾਹ ਵਾਹ ਬਾਣੀ ਨਿਰੰਕਾਰ।
ਚਵਰ ਛਤਰ ਤਖਤਾਂ ਦੇ ਮਾਲਕ, ਗੁਰਤਾ ਗੱਦੀ ਤੇ ਬਿਰਾਜਮਾਨ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮਹਾਨ ਪਵਿੱਤਰ ਚਰਨ ਕਮਲਾਂ ਵਿੱਚ ਸੀਸ ਝੁਕਾ ਕੇ ਦੋਵੇਂ ਹੱਥ ਜੋੜ ਕੇ ਸਾਰੀ ਸੰਗਤ ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਲੰਮੇ ਸਮੇਂ ਤੋਂ ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਦਰਬਾਰ ਨਾਨਕਸਰ ਠਾਠ ਕੁਟੀਆ ਪਿੰਡ ਵਿਰਕਾਂ ਵਿਖੇ ਸਤਿਕਾਰਯੋਗ ਸੰਤ ਬਾਬਾ ਬੱਗਾ ਸਿੰਘ ਜੀਆਂ ਦੇ ਉਦਮ ਉਪਰਾਲਾ ਸਦਕਾ, ਆਪ ਸੰਗਤਾਂ ਦੇ ਸਹਿਯੋਗ ਦਾ ਸਦਕਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਔਰ ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਸ੍ਰੀ ਹਜ਼ੂਰ ਬਾਬਾ ਜੀ ਸਿਆੜ ਸਾਹਿਬ ਵਾਲਿਆਂ ਦੀ ਮਿੱਠੀ ਨਿੱਘੀ ਯਾਦ ਅੰਦਰ ਅੰਮ੍ਰਿਤ ਵੇਲੇ ਤੋਂ ਸਮਾਗਮ ਚੱਲ ਰਹੇ ਨੇ। ਆਪ ਜੀ ਨੇ ਧੰਨ ਧੰਨ ਬਾਬਾ ਗੁਰਜੀਤ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਇਹਨਾਂ ਦੇ ਵੀ ਦਰਸ਼ਨ ਕੀਤੇ। ਸ਼੍ਰੀਮਾਨ ਸੰਤ ਬਾਬਾ ਅਮਰੀਕ ਸਿੰਘ ਜੀ ਨਾਨਕਸਰ ਠਾਠ ਕੁੜੈਣ ਵਾਲੇ, ਉਹ ਵੀ ਆਪ ਸੰਗਤਾਂ ਨੂੰ ਹਰ ਰਸ ਕੀਰਤਨ ਰਾਹੀਂ ਗੁਰਬਾਣੀ ਦੇ ਨਾਲ ਜੋੜ ਕੇ ਗਏ ਨੇ। ਉਪਰੰਤ ਸ਼੍ਰੀਮਾਨ ਸੰਤ ਬਾਬਾ ਹਰਵਿੰਦਰ ਸਿੰਘ ਨਾਨਕਸਰ ਠਾਠ ਪਿੰਡ ਸ਼ੰਕਰ ਵਾਲੇ, ਉਹਨਾਂ ਤੋਂ ਵੀ ਆਪ ਸਿੱਖ ਸੰਗਤਾਂ ਨੇ ਰਸ ਭਿੰਨਾ ਕੀਰਤਨ ਸਰਵਣ ਕੀਤਾ। ਕੁਝ ਮਿੰਟਾਂ ਦੀ ਹਾਜ਼ਰੀ, ਕਿਉਂਕਿ ਸਮਾਪਤੀ ਦਾ ਸਮਾਂ ਨੇੜੇ ਲੱਗ ਚੁੱਕਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਪੁਰਬ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਸਾਰੀ ਹੀ ਗੁਰਬਾਣੀ ਇਕੱਤਰ ਕਰਕੇ ਰਾਮਸਰ ਅਸਥਾਨ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੁਰਬਾਣੀ ਦੀ ਇਕੱਤਰਤਾ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਪਵਿੱਤਰ ਸਰੂਪ ਉਹ ਤਿਆਰ ਕਰਵਾਏ, ਜਿਹਦੇ ਵਿੱਚ ਸਾਧ ਸੰਗਤ ਬਹੁਤ ਸਿੱਖ ਸੰਗਤਾਂ ਨੂੰ ਉਤਸ਼ਾਹ ਹੋਇਆ। ਅੰਮ੍ਰਿਤਸਰ ਦੇ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਜੀ ਦੀ ਰਚਨਾ ਕੀਤੀ। ਚੌਥੇ ਸਤਿਗੁਰਾਂ ਨੇ ਸਰੋਵਰ ਸਾਹਿਬ ਦੀ ਰਚਨਾ ਕੀਤੀ। ਪੰਜਵੇਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਵੀ ਸਰੋਵਰ ਸਾਹਿਬ ਨੂੰ ਪੱਕਿਆਂ ਕਰਾਇਆ ਤੇ ਸ਼੍ਰੀ ਹਰਿਮੰਦਰ ਸਾਹਿਬ ਜੀ ਦੀ ਰਚਨਾ ਕੀਤੀ। ਹਰਿਮੰਦਰ ਜਿੱਥੇ ਕਿ ਹਰ ਸਮੇਂ ਹੀ ਹਰੀ ਦਾ ਵਾਸਾ ਹੈ, ਸ਼੍ਰੀ ਹਰਿਮੰਦਰ ਸਾਹਿਬ। ਜਦੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੁਰਬਾਣੀ ਇਕੱਤਰ ਕਰਕੇ ਪਾਵਨ ਪਵਿੱਤ ਪਵਿੱਤਰ ਬੀੜ ਤਿਆਰ ਹੋ ਗਈ ਤਾਂ ਲਾਹੌਰ ਸ਼ਹਿਰ ਦੇ ਵਿੱਚੋਂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਜਿਲਤ ਦੀ ਸੇਵਾ ਹੋਈ। ਤੇ ਸਾਧ ਸੰਗਤ ਸੰਨ ਸੋਲਾਂ ਸੌ ਚਾਰ ਈਸਵੀ ਨੂੰ ਭਾਦੋਂ ਸੁਦੀ ਏਕਮ ਵਾਲੇ ਦਿਨ ਵਿਛਾਈਆਂ ਕੀਤੀਆਂ ਗਈਆਂ ਹਨ। ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਅਤਰ ਫੁਲੇਲ ਛਿੜਕੇ ਗਏ ਹਨ। ਤੇ ਹੁਣ ਸਾਧ ਸੰਗਤ ਇਹ ਵਿਚਾਰ ਹੋਈ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਣੀ ਦਾ ਜੋ ਸਰੂਪ ਹੈ, ਇਹ ਰਾਮਸਰ ਵਾਲੀ ਜਗ੍ਹਾ ਤੋਂ ਹਰਿਮੰਦਰ ਸਾਹਿਬ ਸਤਿਗੁਰੂ ਜੀ ਪ੍ਰਕਾਸ਼ ਕੀਤੇ ਜਾਣੇ ਆ ਕਿ ਇਹ ਸਰੂਪ ਦੀ ਸੇਵਾ ਜੋ ਪਾਵਨ ਪਵਿੱਤਰ ਸੀਸ ਤੇ ਸਤਿਗੁਰਾਂ ਦੀ ਗੁਰਬਾਣੀ ਦਾ ਸਰੂਪ ਹੈ ਜੋ ਬਿਰਾਜਮਾਨ ਹੋ ਕੇ ਰਾਮਸਰ ਵਾਲੀ ਜਗ੍ਹਾ ਤੋਂ ਹਰਿਮੰਦਰ ਸਾਹਿਬ ਵਿਖੇ ਸਤਿਗੁਰਾਂ ਜੀ ਨੂੰ ਲਿਜਾਇਆ ਜਾਣਾ। ਤਾਂ ਕਹਿਣ ਲੱਗੇ ਇਸ ਗੁਰਬਾਣੀ ਦੇ ਸਰੂਪ ਨੂੰ ਕਿਸ ਦੇ ਸੀਸ ਤੇ ਬਿਰਾਜਮਾਨ ਕਰੀਏ? ਸੰਗਤਾਂ ਵਿੱਚ ਵਿਚਾਰ ਹੋਈ। ਸਿੱਖ ਸੰਗਤਾਂ ਕਹਿੰਦੀਆਂ ਨੇ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ, ਮਹਾਰਾਜ ਜੀ ਆਪ ਜੀ ਸਰਵੱਗ ਹੋ, ਆਪ ਜੀ ਸਮਰੱਥ ਹੋ, ਗੁਰਤਾ ਗੱਦੀ ਦੇ ਮਾਲਕ ਹੋ, ਜਿਵੇਂ ਆਪ ਜੀ ਦੀ ਮੌਜ ਹੈ। ਕਹਿਣ ਲੱਗੇ ਭਾਈ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਜਿਨ੍ਹਾਂ ਨੇ ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੋਂ ਲੈ ਕੇ ਧੰਨ ਗੁਰੂ ਅੰਗਦ ਦੇਵ ਜੀ, ਧੰਨ ਗੁਰੂ ਅਮਰਦਾਸ ਜੀ, ਧੰਨ ਗੁਰੂ ਰਾਮਦਾਸ ਜੀ ਤੇ ਅੱਜ ਵੀ ਸਤਿਗੁਰੂ ਨਾਨਕ ਦੇ ਦਰਬਾਰ ਦੀ ਸੇਵਾ ਕਰਦੇ ਨੇ। ਸੇਵਾ, ਸਿਮਰਨ, ਜਪ, ਤਪ ਤੇ ਬ੍ਰਹਮ ਗਿਆਨ ਦੀ ਪ੍ਰਾਪਤੀ ਹੈ ਜਿਨ੍ਹਾਂ ਨੂੰ, ਉਹਨਾਂ ਦੇ ਪਾਵਨ ਪਵਿੱਤਰ ਸੀਸ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੁਰਬਾਣੀ ਦਾ ਸਰੂਪ ਬਿਰਾਜਮਾਨ ਕੀਤਾ ਜਾਊ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਹੁਣ ਆਪਾਂ ਗੁਰਦੁਆਰਾ ਸਾਹਿਬ ਤੋਂ ਆਪਣੇ ਘਰਾਂ ਵਿੱਚ ਸਤਿਗੁਰਾਂ ਦੇ ਚਰਨ ਪਵਾਉਂਦੇ ਹਾਂ, ਬਹੁਤ ਖੁਸ਼ੀ ਦੀ ਗੱਲ ਹੈ। ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ।
ਤੇ ਕਈ ਵਾਰ ਸ਼ਾਮਾਂ ਨੂੰ ਬੰਦਾ ਸ਼ਰਾਬ ਪੀ ਕੇ ਪੈਂਦਾ, ਸਵੇਰ ਨੂੰ ਇਸ਼ਨਾਨ ਪਾਨ ਕਰਕੇ ਮਹਾਰਾਜ ਦਾ ਸਰੂਪ ਸੀਸ ਤੇ ਲੈਂਦਾ। ਤੇ ਕੋਈ ਤੰਬਾਕੂ ਖਾਂਦਾ, ਕੋਈ ਅੰਡਾ ਮੀਟ ਖਾਂਦਾ, ਸਵੇਰ ਨੂੰ ਨਹਾ ਧੋ ਕੇ ਸਤਿਗੁਰੂ ਜੀ ਦਾ ਪਾਵਨ ਪਵਿੱਤਰ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦੇ ਆਪਣੇ ਸੀਸ ਤੇ ਲੈ ਕੇ ਆਉਂਦਾ ਕਿ ਚਰਨ ਪਵਾਉਣੇ ਨੇ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਧੁਰ ਕੀ ਗੁਰਬਾਣੀ ਦੇ ਪਾਵਨ ਪਵਿੱਤਰ ਸਰੂਪ ਰਾਮਸਰ ਦੀ ਜਗ੍ਹਾ ਤੋਂ ਹਰਮੰਦਰ ਸਾਹਿਬ ਤੱਕ ਲਿਜਾਣ ਦਾ ਪਾਵਨ ਪਵਿੱਤਰ ਸੀਸ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ। ਤੇ ਸਾਧ ਸੰਗਤ ਉਹਨਾਂ ਦੀ ਡਿਊਟੀ ਲਾਈ, ਆਖੋ ਸਤਨਾਮ।
ਵਾਹਿਗੁਰੂ।
ਉਹਨਾਂ ਦੀ ਡਿਊਟੀ ਲਾਈ। ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਅਠਾਨਵੇਂ ਸਾਲ ਦੀ ਉਮਰ ਹੈ, ਜਿਨ੍ਹਾਂ ਤੋਂ ਗੁਰਬਾਣੀ ਲਿਖਾਈ ਭਾਈ ਸਾਹਿਬ ਭਾਈ ਗੁਰਦਾਸ ਜੀ, ਉਹਨਾਂ ਦੀ ਬਵੰਜਾ ਸਾਲ ਦੀ ਉਮਰ ਹੈ। ਤੇ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਚਾਲੀ ਸਾਲ ਦੀ ਉਮਰ ਸੰਨ ਸੋਲਾਂ ਸੌ ਚਾਰ ਈਸਵੀ ਦੇ ਵਿੱਚ। ਤੇ ਹੁਣ ਸਿੱਖ ਸੰਗਤਾਂ ਵਿੱਚ ਉਤਸ਼ਾਹ ਹੈ, ਸੋਹਣੀ ਵਿਛਾਈ ਕੀਤੀ ਗਈ ਜਿਵੇਂ ਆ ਨਾਨਕਸਰ ਕਲੇਰਾਂ ਦੀ ਧਰਤੀ ਤੋਂ ਧੰਨ ਧੰਨ ਬਾਬਾ ਆਨੰਦ ਸਿੰਘ ਮਹਾਰਾਜ ਜੀ ਨੇ ਖੁਦ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ ਕਰਕੇ ਸਤਿਕਾਰ ਕੀਤਾ ਤੇ ਕਰਨਾ ਸਿਖਾਇਆ। ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਕਲੇਰਾਂ ਵਾਲਿਆਂ ਨੇ ਜਿਨ੍ਹਾਂ ਜਿਨ੍ਹਾਂ ਸਮਿਆਂ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੁੱਖ ਆਸਣ ਅਲਮਾਰੀਆਂ ਵਿੱਚ ਲੋਕ ਕਰਦੇ ਸਨ, ਤੇ ਸਾਧ ਸੰਗਤ ਧੰਨ ਬਾਬਾ ਈਸ਼ਰ ਸਿੰਘ ਜੀ ਨੇ ਨਾਨਕਸਰ ਵਾਲਿਆਂ ਨੇ ਸੁਮੱਤ ਦੇਣੀ ਕਿ ਇਹ ਪ੍ਰਗਟ ਗੁਰਾਂ ਕੀ ਦੇਹ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਇਹਨਾਂ ਵਾਸਤੇ ਵੱਡਾ ਮੰਜੀ ਸਾਹਿਬ ਬਿਰਾਜਮਾਨ ਕਰਨ ਵਾਸਤੇ ਤੇ ਸੁੱਖ ਆਸਣ ਕਰਨ ਵਾਸਤੇ ਸੁੰਦਰ ਪਲੰਘਾ ਸਾਹਿਬ ਚਾਹੀਦਾ, ਪ੍ਰਗਟ ਗੁਰਾਂ ਕੀ ਦੇਹ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਪਿੰਡਾਂ ਪਿੰਡਾਂ ਸ਼ਹਿਰਾਂ ਸ਼ਹਿਰਾਂ ਵਿੱਚ ਜਾ ਕੇ ਧੰਨ ਬਾਬਾ ਈਸ਼ਰ ਸਿੰਘ ਜੀ ਨੇ ਦਿਹਾੜੀ ਦੇ ਵਿੱਚ ਕਈ ਕਈ ਦੀਵਾਨ ਲਗਾ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਦਬ ਸਤਿਕਾਰ ਕੀਤਾ, ਖੁਦ ਕੀਤਾ ਤੇ ਕਰਨਾ ਸਿਖਾਇਆ। ਤੇ ਸਾਧ ਸੰਗਤ ਜੀ, ਹੁਣ ਸਿੱਖ ਸੰਗਤਾਂ ਇਕੱਤਰ ਨੇ ਰਾਮਸਰ ਵਾਲੀ ਜਗ੍ਹਾ ਤੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਪਵਿੱਤਰ ਸਰੂਪ ਸੰਨ ਸੋਲਾਂ ਸੌ ਚਾਰ ਈਸਵੀ ਭਾਦੋਂ ਸੁਦੀ ਏਕਮ ਨੂੰ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਸੀਸ ਤੇ ਬਿਰਾਜਮਾਨ ਨੇ ਸਤਿਗੁਰੂ ਜੀ। ਤੇ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਹੱਥਾਂ ਵਿੱਚ ਚਬਰ ਸਾਹਿਬ ਪਕੜਿਆ ਤੇ ਅੱਗੇ ਅੱਗੇ ਬਾਬਾ ਬੁੱਢਾ ਸਾਹਿਬ ਸਤਿਗੁਰਾਂ ਦਾ ਸਰੂਪ ਲਈ ਆਉਂਦੇ ਆ ਸਿੱਖ ਸੰਗਤਾਂ, ਤੇ ਨਾਲ ਸਾਧ ਸੰਗਤ ਸਤਨਾਮ ਵਾਹਿਗੁਰੂ ਦਾ ਜਾਪ ਹੁੰਦਾ ਆ ਰਿਹਾ ਹੈ। ਤੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਆਪਣੇ ਹੱਥੀਂ ਚਬਰ ਚਲਾ ਰਹੇ ਨੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆਪਾਂ ਵੀ ਸਤਿਗੁਰਾਂ ਨੂੰ ਘਰ ਵਿੱਚ ਲੈ ਕੇ ਜਾਂਦੇ ਹਾਂ, ਉੱਥੇ ਪੰਜ ਪੰਜ ਸਿੰਘਾਂ ਦੀ ਬਜਾਏ ਕਈ ਵਾਰ ਕੋਈ ਬੱਚੇ ਨੂੰ ਕਹਿੰਦਾ, ਤੇ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਖੁਦ ਸਤਿਕਾਰ ਕੀਤਾ ਤੇ ਕਰਨਾ ਸਿਖਾਇਆ, ਸਮੱਤ ਬਖਸ਼ੀ। ਸੱਚਖੰਡ ਹਰਿਮੰਦਰ ਸਾਹਿਬ ਅੰਮ੍ਰਿਤਸਰ ਵਿਖੇ ਹੁਣ ਹਰਿਮੰਦਰ ਸਾਹਿਬ ਦੇ ਅੰਦਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਿਰਾਜਮਾਨ ਹਨ ਤੇ ਪੰਜਵੇਂ ਪਾਤਸ਼ਾਹ ਜੀ ਸੰਗਤ ਦੇ ਵਿੱਚ ਨੀਚੇ ਹੀ ਸੁਭਾਏਮਾਨ ਨੇ। ਤਦ ਧੰਨ ਬਾਬਾ ਬੁੱਢਾ ਸਾਹਿਬ ਜੀ ਨੂੰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਹਿਣਾ ਕੀਤਾ, ਬਾਬਾ ਬੁੱਢਾ ਖੋਲੋ ਗ੍ਰੰਥ, ਲੇਹੋ ਦੇਹੋ ਆਵਾਜ਼ ਸੁਣੇ ਸਭ ਪੰਥ। ਕਿਰਪਾ ਕਰੋ ਸਾਹਿਬ ਸ੍ਰੀ ਸਤਿਗੁਰੂ ਗ੍ਰੰਥ ਸਾਹਿਬ ਜੀ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕਰੋ ਤੇ ਆਪ ਜੀ ਹੁਕਮਨਾਮਾ ਸਰਵਣ ਕਰਾਓ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਤੇ ਸਭ ਤੋਂ ਪਹਿਲਾਂ ਹੁਕਮਨਾਮਾ ਸੂਹੀ ਰਾਗ ਦੇ ਵਿੱਚੋਂ ਆਇਆ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਤੇ ਸਾਧ ਸੰਗ ਸਿੱਖ ਸੰਗਤਾਂ ਨੇ ਦਰਸ਼ਨ ਕੀਤੇ ਸਤਿਗੁਰਾਂ ਦੇ, ਰੱਬੀ ਬਾਣੀ ਦਾ ਕੀਰਤਨ ਹੋਇਆ। ਜਦੋਂ ਸ਼ਾਮਾਂ ਦਾ ਵੇਲਾ ਹੋਇਆ, ਧੰਨ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਪੋਥੀ ਪਰਮੇਸ਼ਰ ਕਾ ਥਾਨ, ਸਤਿਗੁਰਾਂ ਦਾ ਸੁਖਾਸਨ ਕਿੱਥੇ ਕਰਨਾ ਹੈ? ਕਹਿਣ ਲੱਗੇ, ਕੋਠਾ ਸਾਹਿਬ ਜਿੱਥੇ ਅਸੀਂ ਬਿਰਾਜਮਾਨ ਹੁੰਦੇ ਸਾਂ, ਉੱਥੇ ਸੁੰਦਰ ਪਲੰਘ ਸਜਾਇਆ ਜਾਵੇ, ਸੁੰਦਰ ਵਿਛਾਈ ਕੀਤੀ ਜਾਵੇ। ਸਤਿਗੁਰਾਂ ਦੇ ਪਾਵਨ ਪਵਿੱਤਰ ਸਰੂਪ ਅਕਾਲ ਤਖਤ ਸਾਹਿਬ ਦੇ ਸਾਧ ਸੰਗਤ ਅੰਦਰ ਜੋ ਕੋਠਾ ਸਾਹਿਬ, ਜਿੱਥੇ ਅੱਜ ਵੀ ਸਤਿਗੁਰਾਂ ਨੂੰ ਸੁਖਾਸਨ ਕੀਤਾ ਜਾਂਦਾ ਰਾਤ ਵੇਲੇ। ਕਹਿਣ ਲੱਗੇ, ਮਹਾਰਾਜ ਫਿਰ ਆਪ ਜੀ ਦਾ ਆਸਣ? ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ, ਸਾਡੀ ਥੱਲੇ ਕੇਵਲ ਇੱਕ ਵਿਛਾਈ ਵਿਛਾ ਦਿਓ ਜ਼ਮੀਨ ਤੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸਾਡੇ ਵਾਸਤੇ ਕੇਵਲ ਇੱਕ ਵਿਛਾਈ ਵਿਛਾ ਦਿਓ। ਤੇ ਧੁਰ ਕੀ ਬਾਣੀ, ਧੁਰ ਦਰਗਾਹ ਸੱਚਖੰਡ ਵਿੱਚੋਂ ਗੁਰਬਾਣੀ ਆਈ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਡੇ ਵਾਸਤੇ ਵਾਹਿਗੁਰੂ ਪਰਮੇਸ਼ਰ ਸਾਧ ਸੰਗਤ ਸ਼ਬਦ ਸਰੂਪ ਦੇ ਵਿੱਚ ਕਿ ਇਹ ਵਾਹੋ ਬਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ।
ਅਵਰ ਨ
ਇਹ ਜਿਹੜਾ ਸਤਸੰਗ ਹੈ ਨਾ, ਸਤਸੰਗ ਦੇ ਵਿੱਚ ਮਾਨ ਸਰੋਵਰ ਹੈ। ਮਾਨ ਸਰੋਵਰ ਦੇ ਵਿੱਚੋਂ ਹੰਸ ਮੋਤੀ ਚੁਗਦੇ ਨੇ, ਜਿਵੇਂ ਤੁਸੀਂ ਅੰਮ੍ਰਿਤ ਵੇਲੇ ਤੋਂ ਚੁਗ ਰਹੇ ਹੋ। ਹੰਸ ਮੋਤੀ ਚੁਗਦੇ ਨੇ ਸਾਧੂ ਸੰਤ। ਸੰਤ ਹੰਸ ਆਏ ਆਪਣੇ ਵਾਸਤੇ, ਉਹਨਾਂ ਨੇ ਗੁਰਬਾਣੀ ਦੇ ਵਿੱਚੋਂ ਧੰਨ ਬਾਬਾ ਨੰਦ ਸਿੰਘ ਮਹਾਰਾਜ ਦੇ ਪਾਵਨ ਪਵਿੱਤਰ ਜੀਵਨ ਵਿੱਚੋਂ, ਧੰਨ ਸ਼੍ਰੀ ਹਜ਼ੂਰ ਬਾਬਾ ਜੀ ਸਿਆੜ ਸਾਹਿਬ ਵਾਲਿਆਂ ਦੇ ਪਾਵਨ ਪਵਿੱਤਰ ਜੀਵਨ ਵਿੱਚੋਂ, ਜਿਵੇਂ ਕਿ ਸਤਿਕਾਰਯੋਗ ਬਾਬਾ ਹਰਮਿੰਦਰ ਸਿੰਘ ਜੀਆਂ ਨੇ ਵੀ ਆਪ ਜੀ ਨੂੰ ਗੁਰਬਾਣੀ ਨਾਲ ਜੋੜਿਆ ਤੇ ਮਹਾਂਪੁਰਸ਼ਾਂ ਦਾ ਜੀਵਨ ਸੁਣਾਉਣਾ ਕੀਤਾ। ਤੇ ਸਾਧ ਸੰਗਤ, ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਖੁਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਕੀਤਾ ਤੇ ਸਾਨੂੰ ਕਰਨਾ ਸਿਖਾਇਆ। ਤੇ ਇਹੋ ਹੀ ਅੱਗੇ ਚੱਲੀ ਸਾਧ ਸੰਗਤ, ਜਦੋਂ ਕਲਗੀਧਰ ਦਸ਼ਮੇਸ਼ ਪਿਤਾ ਆਨੰਦਾਂ ਦੀ ਪੁਰੀ ਛੱਡ ਆਏ, ਮੁਕਤਸਰ ਦਾ ਆਖਰੀ ਜੰਗ ਹੋਇਆ, ਉਸ ਤੋਂ ਬਾਅਦ ਤਖਤ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਵਿਖੇ ਸਤਿਗੁਰਾਂ ਨੇ ਪੱਚੀ ਸਿੰਘ ਭੇਜੇ ਸਨ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈਣ ਵਾਸਤੇ ਕਰਤਾਰਪੁਰੋਂ, ਜਲੰਧਰ ਕੋਲੇ ਕਰਤਾ ਕਰਤਾਰਪੁਰ ਹੈ। ਤੇ ਪੱਚੀ ਸਿੰਘ ਗਏ ਤੇ ਉਹਨਾਂ ਨੇ ਸਾਧ ਸੰਗਤ ਸਤਿਗੁਰਾਂ ਦਾ ਸਰੂਪ ਦੇਣ ਤੋਂ ਇਨਕਾਰ ਕਰ ਦਿੱਤਾ। ਤੇ ਆ ਕੇ ਸਿੱਖਾਂ ਨੇ ਦੱਸਿਆ ਕਿ ਮਹਾਰਾਜ ਇਸ ਤਰ੍ਹਾਂ ਗੱਲ ਹੈ। ਮਹਾਰਾਜ ਜੀ ਉੱਥੇ ਤੰਬੂ ਸਜਾਇਆ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੁਰਬਾਣੀ ਉਚਾਰਨ ਕਰਕੇ ਭਾਈ ਸਾਹਿਬ ਭਾਈ ਮਨੀ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਕਲਮ ਸਿਆਹੀ ਦੀ ਸੇਵਾ ਕਰਦੇ ਨੇ ਕਲਮਾਂ ਦੀ। ਭਾਈ ਸਾਹਿਬ ਭਾਈ ਮਨੀ ਸਿੰਘ ਜੀ ਤੋਂ ਇੱਕ ਓੰਕਾਰ ਤੋਂ ਲੈ ਕਰਕੇ ਅਠਾਰਾਂ ਦਸ ਵੀਹ ਤੱਕ ਗੁਰਬਾਣੀ ਲਿਖਾਉਣਾ ਕੀਤੀ। ਪਹਿਲਾਂ ਗੁਰਬਾਣੀ ਪਹਿਲੇ ਗ੍ਰੰਥ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪ੍ਰਭਾਤੀ ਰਾਗ ਤੱਕ ਸੀ। ਨੌਵੇਂ ਨੌਵੇਂ ਪਾਤਸ਼ਾਹ ਜੀ ਦੀ ਗੁਰਬਾਣੀ ਤੇ ਸਾਧ ਸੰਗਤ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਜੈ ਜੈਵੰਤੀ ਰਾਗ ਤੇ ਨੌਵੇਂ ਪਾਤਸ਼ਾਹ ਦੀ ਗੁਰਬਾਣੀ ਦਰਜ ਕੀਤੀ, ਰਾਗ ਮਾਲਾ ਦਰਜ ਕਰਕੇ ਜਿਹਨੂੰ ਦਮਦਮਾ ਸਾਹਿਬ ਵਾਲੀ ਆਦ ਬੀੜ ਕਹਿੰਦੇ ਆ। ਅੱਜ ਸਾਰੇ ਗੁਰੂ ਘਰਾਂ ਦੇ ਵਿੱਚ ਆਦ ਬੀੜ ਦਮਦਮਾ ਸਾਹਿਬ ਵਾਲੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਣੇ ਗੁਰੂ ਨੇ, ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਤੇ ਉੱਥੇ ਹੀ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਸਮੇਤ ਅਰਥਾਂ ਦੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੁਰਬਾਣੀ ਦੀ ਸੰਥਿਆ ਕਰਵਾਈ।
ਤੇ ਸਾਡੇ ਵਾਸਤੇ ਸਾਧ ਸੰਗਤ ਇਹ ਧੁਰ ਕੀ ਗੁਰਬਾਣੀ ਦੇ ਸਾਨੂੰ ਲੜ ਲਾਇਆ। ਫਿਰ ਸੱਚਖੰਡ ਹਜੂਰ ਸਾਹਿਬ ਮਹਾਰਾਜ ਜੀ ਜੋਤੀ ਜੋਤ ਸਮਾਉਂਦੇ ਨੇ, ਭਾਣਾ ਆਪਣੀ ਖੇਡ ਵਰਤਾਉਂਦੇ ਨੇ। ਤਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਪੰਜ ਪੈਸੇ ਤੇ ਨਾਰੀਅਲ ਰੱਖ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕਰਕੇ ਦੋਹਰਾ ਉਚਾਰਨ ਕੀਤਾ, ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਇਹ ਬਖਸ਼ਿਸ਼ਾਂ ਕੀਤੀਆਂ ਸਾਧ ਸੰਗਤ। ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਨਾਨਕਸਰ ਕਲੇਰਾਂ ਵਾਲੇ ਆਪ ਜੀ ਸਰਵਣ ਕਰ ਰਹੇ ਸੀ। ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਨਾਂਦੇੜ ਵਿਖੇ ਆਪ ਜੀ ਨੇ ਗਾਗਰ ਦੀ ਸੇਵਾ ਨਿਭਾਉਣੀ ਕੀਤੀ। ਬੜੀ ਕਠਿਨ ਸੇਵਾ ਸੱਚਖੰਡ ਹਜੂਰ ਸਾਹਿਬ ਦੀ। ਅੰਦਰਲੀ ਸੇਵਾ ਵੀ ਸਤਿਕਾਰਯੋਗ ਸਿੰਘ ਸਾਹਿਬ ਬਾਬਾ ਕੁਲਵੰਤ ਸਿੰਘ ਜੀ ਜੋ ਮੌਜੂਦਾ ਹੈੱਡ ਪੁਜਾਰੀ ਨੇ, ਉਹਨਾਂ ਨੇ ਵੀ ਪਿਛਲੇ ਦਿਨੀ ਦੱਸਿਆ ਕਿ ਅੰਦਰਲੀ ਸੇਵਾ ਸੱਚਖੰਡ ਦੀ ਬੜੀ ਕਠਿਨ ਸੇਵਾ, ਔਖੀ ਸੇਵਾ ਕਲਗੀਧਰ ਪਿਤਾ ਆਪੇ ਹੀ ਕਰਾਉਂਦੇ ਆ। ਕਹਿੰਦੇ ਇੱਕ ਵਾਰ ਮੈਂ ਕਿਹਾ ਕਿ ਮੈਂ ਆਪੇ ਹੀ ਅੰਦਰਲੀ ਸੇਵਾ ਕਰੂੰ, ਬਾਜਾਂ ਵਾਲਿਓ ਤੁਸੀਂ ਨਾ ਆਇਓ ਵਿੱਚ ਵਿੱਚ। ਕਹਿੰਦੇ ਮੈਂ ਚਾਰ ਕੁ ਕਿਰਪਾਨਾਂ ਚੱਕੀਆਂ, ਸੇਵਾ ਕੀਤੀ ਤੇ ਹੰਭ ਗਿਆ। ਤੇ ਕਹਿੰਦੇ ਕਹਿੰਦੇ ਹੁਣ ਦੱਸ ਕਿਵੇਂ ਕਰਨਾ? ਕਹਿੰਦੇ ਮੈਂ ਕਿਹਾ ਕਲਗੀਧਰ ਪਿਤਾ ਆਪ ਹੀ ਕਿਰਪਾ ਕਰੋ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਨੇ ਸੱਚਖੰਡ ਹਜੂਰ ਸਾਹਿਬ ਰਹਿ ਕੇ ਸੇਵਾ ਵੀ ਕੀਤੀ, ਸਿਮਰਨ ਵੀ ਕੀਤਾ, ਬੇਅੰਤ ਬੰਦਗੀ ਕਰਕੇ ਕਲਗੀਧਰ ਸੱਚੇ ਪਾਤਸ਼ਾਹ ਜੀ ਦੇ ਸਾਖਸ਼ਾਤ ਦਰਸ਼ਨ ਕੀਤੇ। ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਇਹਨਾਂ ਨੇ ਵੀ ਸਾਖਸ਼ਾਤ ਦਰਸ਼ਨ ਕੀਤੇ ਸੱਚਖੰਡ ਹਜੂਰ ਸਾਹਿਬ ਜਾ ਕੇ। ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਮਹਾਨ ਪੂਰਨ ਰਿਸ਼ੀ, ਜੋ ਕਿ ਸੌ ਸਾਖੀ ਦੇ ਵਿੱਚ ਇਹ ਬਚਨ ਆਉਂਦਾ, ਨੰਦ ਸਿੰਘ ਨਾਦੀ, ਇਹ ਐਸੇ ਬਚਨ ਆਉਂਦੇ ਨੇ। ਤੇ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਦੀਆਂ ਬਖਸ਼ਿਸ਼ਾਂ ਪਾ ਕੇ ਇਹ ਮਾਲਵੇ ਦੀ ਧਰਤੀ ਤੇ ਆ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਦੇ ਨਾਲ ਜੋੜਨਾ ਕੀਤਾ। ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਵਾਸਤੇ ਮਸਤ ਫਕੀਰ ਜਗਤ ਵਿੱਚ ਆਇਆ, ਮਸਤ ਫਕੀਰ ਜਗਤ ਵਿੱਚ ਆਇਆ।
ਜਗਤ ਵਿੱਚ ਆਇਆ ਮਸਤ ਫਕੀਰ ਜਗਤ ਵਿੱਚ ਆਇਆ।
ਬਾਬਾ ਨੰਦ ਸਿੰਘ ਸੂਰਾ ਜੀ, ਬਾਬਾ ਨੰਦ ਸਿੰਘ ਸੂਰਾ ਜੀ, ਬਾਬਾ ਨੰਦ ਸਿੰਘ, ਬਾਬਾ ਨੰਦ ਸਿੰਘ ਸੂਰਾ ਜੀ। ਮਸਤ ਫਕੀਰ ਜਗਤ ਵਿੱਚ ਆਇਆ ਬਾਬਾ ਨੰਦ ਸਿੰਘ ਸੂਰਾ ਜੀ। ਮਸਤ ਫਕੀਰ ਜਗਤ ਵਿੱਚ ਆਇਆ ਬਾਬਾ ਨੰਦ ਸਿੰਘ ਸੂਰਾ ਜੀ।
ਮਸਤ ਫਕੀਰ ਜਗਤ ਵਿੱਚ ਆਇਆ ਬਾਬਾ ਨੰਦ ਸਿੰਘ ਸੂਰਾ। ਜਗਤ ਵਿੱਚ ਆਇਆ ਬਾਬਾ ਨੰਦ ਸਿੰਘ ਸੂਰਾ।
ਵੀਰ ਜਗਤ ਵਿੱਚ ਆਇਆ, ਜਗਤ ਵਿੱਚ ਆਇਆ ਬਾਬਾ
ਮਸਤ ਫਕੀਰ ਜਗਤ ਵਿੱਚ ਆਇਆ ਬਾਬਾ ਨੰਦ ਸਿੰਘ ਸੂਰਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਕੀਤੀ ਸੇਵਾ, ਹਰ ਕਰਨੀ ਵਿੱਚ ਪੂਰਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤਿੰਨਾਂ ਦੀ ਪਾਵਨ ਪਵਿੱਤਰ ਸੰਗਤ ਸ਼੍ਰੀ ਹਜ਼ੂਰ ਬਾਬਾ ਜੀ ਸਿਆੜ ਸਾਹਿਬ ਵਾਲਿਆਂ ਨੇ ਕੀਤੀ ਉੱਨੀ ਸੌ ਤੇਤੀ ਤੋਂ ਉੱਨੀ ਸੌ ਤਰਤਾਲੀ ਤੱਕ। ਕੁਫਰੀ, ਝੰਗ, ਮੁੰਗਿਆਣਾ, ਦਿੱਲੀ, ਸ਼ਿਮਲਾ, ਨਾਨਕਸਰ, ਕਲੇਰਾਂ, ਝੋਰੜਾ ਇਤਾਦਿਕ ਹਰ ਪੂਰਨਮਾਸ਼ੀ ਤੇ ਬਾਬਾ ਜੀ ਸਿਆੜ ਸਾਹਿਬ ਵਾਲੇ ਜਾਇਆ ਕਰਦੇ ਸਨ। ਤੇ ਆਪ ਜੀ ਨੇ ਧੰਨ ਬਾਬਾ ਨੰਦ ਸਿੰਘ ਜੀ ਨੂੰ ਸਤਿਗੁਰੂ ਨਾਨਕ ਦਾ ਹੀ ਰੂਪ ਜਾਣ ਕੇ ਸਾਧ ਸੰਗਤ ਸੰਗਤ ਕੀਤੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆਪ ਜੀ ਪਾਵਨ ਪਵਿੱਤਰ ਦਰਗਾਹੀ ਬਚਨਾਂ ਵਿੱਚ ਫਰਮਾਇਆ ਕਰਦੇ ਕਿ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਸਾਡੇ ਵਾਸਤੇ ਸਤਿਗੁਰੂ ਨਾਨਕ ਨਿਰੰਕਾਰ ਹੀ ਸਨ। ਉਹਨਾਂ ਦੇ ਹਰ ਵਚਨ ਤੇ ਪਹਿਰਾ ਦਿੱਤਾ। ਧੰਨ ਬਾਬਾ ਨੰਦ ਸਿੰਘ ਜੀ ਨੇ ਕਹਿਣਾ ਕੀਤਾ ਸੀ, ਇਹੋ ਠਾਠ ਵਾਲਾ ਨਕਸ਼ਾ ਘਰੇ ਬਣਾ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕਰਕੇ ਸਨਮੁਖ ਬਹਿ ਕੇ ਕੀਰਤਨ ਕਰਿਆ ਕਰੋ। ਸਤਿਗੁਰੂ ਨਾਨਕ ਨਿਰੰਕਾਰ ਤੁਹਾਡਾ ਕੀਰਤਨ ਸੁਣਿਆ ਕਰਨਗੇ। ਤੇ ਬਾਬਾ ਜੀ ਸਿਆੜ ਸਾਹਿਬ ਵਾਲੇ ਦੋ ਟਾਈਮ ਦਰਬਾਰ ਦੀ ਹਾਜ਼ਰੀ ਭਰਦੇ, ਦੋ ਟਾਈਮ। ਸੋਦਰ ਦਾ ਕੀਰਤਨ ਕਰਨਾ ਆਪ ਜੀ ਨੇ ਤਬਲੇ ਦੇ ਨਾਲ, ਜੋੜੀ ਦੇ ਨਾਲ। ਉਸ ਵੇਲੇ ਜਿਨ੍ਹਾਂ ਨੇ ਉਹ ਕੀਰਤਨ ਸਰਵਣ ਕੀਤਾ ਨਾ, ਉਹ ਆਨੰਦ ਨੂੰ ਮਾਣਿਆ, ਉਹ ਦੀਦਾਰ ਕੀਤੇ, ਉਹ ਕਦੇ ਵੀ ਭੁੱਲ ਨਹੀਂ ਸਕਦੇ ਉਹ ਮਹਾਨ ਪਵਿੱਤਰ ਯਾਦਾਂ।
ਜਦੋਂ ਬਾਬਾ ਜੀ ਨੇ ਧੱਫਾ ਹੀ ਲਾਉਣਾ ਨਾ ਜੋੜੀ ਤੇ ਧੱਫਾ ਹੀ ਮਾਰਨਾ, ਐ ਸ਼ਾਂਤੀ ਛਾ ਜਾਂਦੀ ਸੀ। ਫਿਰ ਬਾਬਾ ਜੀ ਨੇ ਧਾਰਨਾ ਪੜ੍ਹਨੀਆਂ, ਮੇਰਾ ਮਨ ਲੋਚੇ ਗੁਰਦਰਸ਼ਨ ਤਾਈਂ, ਗੁਰਾਂ ਦੇ ਦਰਸ਼ਨ ਤਾਈਂ ਮੇਰਾ ਮਨ ਲੋਚਦਾ, ਗੁਰਾਂ ਦੇ ਦਰਸ਼ਨ ਤਾਈਂ ਮੇਰਾ ਮਨ ਲੋਚਦਾ। ਕਿਤੇ ਬਾਬਾ ਜੀ ਨੇ ਤਬਲੇ ਦੇ ਨਾਲ ਧਾਰਨੀਆਂ ਧਾਰਨਾ ਪੜ੍ਹਨੀ ਤੇ ਸਾਧ ਸੰਗਤ ਵਾਜੇ ਤੇ ਹੋਰ ਸਿੰਘ ਹੁੰਦਾ ਸੀ, ਨਾਲ ਟੱਲੀਆਂ ਵੱਜਣੀਆਂ, ਜਿਵੇਂ ਇੱਥੇ ਵੀ ਸੁਬਾਹ ਸ਼ਾਮ ਕੀਰਤਨ ਹੁੰਦਾ, ਤਬਲਾ ਵੱਜਦਾ, ਟੱਲੀਆਂ ਵੱਜਦੀਆਂ ਨੇ, ਹਾਰਮੋਨੀਅਮ ਤੇ ਬਾਬਾ ਜੀ ਕੀਰਤਨ ਕਰਦੇ ਆ ਔਰ ਸਿੰਘ ਵੀ ਜਥੇ ਦੇ ਸਾਰੇ ਜਾਣੇ। ਤੇ ਕਿਤੇ ਬਾਬਾ ਜੀ ਨੇ ਧਾਰਨਾ ਪੜ੍ਹਨੀ, ਇਹੋ ਹਮਾਰਾ ਜੀਵਣਾ ਤੂੰ ਸਾਹਿਬ ਸੱਚੇ ਵੇਖ, ਤੇ ਆਸਾ ਦੀ ਵਾਰ ਸਾਰੀ ਜੋੜੀ ਤੇ ਹੀ ਪੜ੍ਹ ਦੇਣੀ ਬਾਬਾ ਜੀ ਨੇ। ਫਿਰ ਸਾਧ ਸੰਗਤ ਦੋ ਟਾਈਮ ਕੀਰਤਨ ਕਰਨਾ ਕਿ ਸਤਿਗੁਰੂ ਜੀ ਸਤਿਗੁਰੂ ਨਾਨਕ ਨਿਰੰਕਾਰ ਸਨਮੁਖ ਬੈਠੇ ਸੁਣ ਰਹੇ ਨੇ, ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਸਾਈਕਲ ਤੇ ਬਾਬਾ ਆਨੰਦ ਸਿੰਘ ਮਹਾਰਾਜ ਦੀ ਸੰਗਤ ਕੀਤੀ, ਉਹੀ ਸਾਈਕਲ ਅੱਜ ਸ੍ਰੀ ਨਾਨਕਸਰ ਠਾਠ ਆਸ਼ਰਮ ਸਿਆੜ ਸਾਹਿਬ ਵਿਖੇ ਸੁਸ਼ੋਭਿਤ ਹੈ, ਜਿਹਦੇ ਤੇ ਦਸ ਸਾਲ ਸੰਗਤ ਕੀਤੀ ਬਾਬਾ ਆਨੰਦ ਸਿੰਘ ਮਹਾਰਾਜ ਜੀਆਂ ਦੀ। ਹਰ ਪੂਰਨਮਾਸ਼ੀ ਤੇ ਜਾਣਾ ਸਾਧ ਸੰਗਤ ਦਸਾਂ ਸਾਲਾਂ ਵਿੱਚ ਕਿਸੇ ਵੀ ਪੂਰਨਮਾਸ਼ੀ ਤੇ ਜਾਂਦੇ ਸਮੇਂ ਕਦੇ ਇੱਕ ਵਾਰੀ ਵੀ ਪੈਂਚਰ ਨਹੀਂ ਹੋਇਆ ਸਾਈਕਲ ਨੂੰ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਲੋਹਾ ਬੜਾ ਦੁਨੀਆ ਕੋਲ, ਲੱਖਾਂ ਲੱਖਾਂ ਕਰੋੜਾਂ ਕਰੋੜਾਂ ਦੀਆਂ ਗੱਡੀਆਂ ਨੇ ਸਾਧ ਸੰਗਤ, ਇੱਕ ਉਹ ਲੋਹਾ, ਉਹ ਲੋਹੇ ਦਾ ਸਾਈਕਲ ਕਿੱਡੇ ਭਾਗਾਂ ਵਾਲਾ, ਜਿਹਦੇ ਤੇ ਸਾਧ ਸੰਗਤ ਸੈਂਕੜੇ ਹਜ਼ਾਰਾਂ ਹੀ ਪਾਠ ਬਾਬਾ ਜੀ ਨੇ ਜਪਜੀ ਸਾਹਿਬ ਦੇ ਕਰ ਦਿੱਤੇ, ਜਿਹਦੀ ਸਵਾਰੀ ਕਰਦੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹ ਲੋਹਾ, ਉਹ ਸਾਈਕਲ ਵੀ ਭਾਗਾਂ ਵਾਲਾ ਜਿਹੜਾ ਅੱਜ ਉਹਨਾਂ ਦੇ ਦਰਸ਼ਨ ਕਰਦਾ ਸਾਈਕਲ ਦੇ ਨਾਨਕਸਰ ਸਿਆੜ ਸਾਹਿਬ ਜਾ ਕੇ ਉਹਦੇ ਮੂੰਹੋਂ ਵੀ ਧੰਨ ਗੁਰੂ ਨਾਨਕ ਨਿਕਲਦਾ, ਉਹਦੇ ਮੂੰਹੋਂ ਵੀ ਧੰਨ ਬਾਬਾ ਜੀ ਨਿਕਲਦਾ। ਕਿਉਂ? ਕਰਨੀ ਕੀਤੀ ਹੈ ਆਪਣੇ ਮੁਰਸ਼ਿਦ ਗੁਰੂ ਨਾਨਕ ਸਰੂਪ ਧੰਨ ਬਾਬਾ ਨੰਦ ਸਿੰਘ ਮਹਾਰਾਜ ਦੇ ਬਚਨਾਂ ਤੇ ਪਹਿਰਾ ਦਿੱਤਾ ਤੇ ਉਹਨਾਂ ਦੇ ਦੱਸੇ ਦਰਸਾਏ ਮਾਰਗ ਤੇ ਬਾਬਾ ਜੀ ਚੱਲੇ। ਤੇ ਸਾਧ ਸੰਗਤ ਸਾਡੇ ਵਰਗੇ ਵੀ ਕਲਯੁਗੀ ਜੀਵਾਂ ਨੂੰ ਬਾਬਾ ਜੀ ਨੇ ਗੁਰਬਾਣੀ ਦੇ ਨਾਲ ਜੋੜ ਕੇ, ਮੂਲ ਮੰਤਰ ਦੇ ਸ਼ਬਦ ਨਾਲ ਜੋੜ ਕੇ ਐ ਸੰਸਾਰ ਸਮੁੰਦਰ ਦੇ ਵਿੱਚੋਂ ਤਰਨ ਦਾ ਸਾਨੂੰ ਸਾਧ ਸੰਗਤ ਜੁਗਤੀ ਬਖਸ਼ ਦਿੱਤੀ ਸਾਰੀ ਸੰਗਤ ਨੂੰ। ਹਰ ਪੂਰਨਮਾਸ਼ੀ ਤੇ ਬਾਬਾ ਜੀ ਨੇ ਪ੍ਰਵਚਨ ਕਰਨੇ, ਭਾਈ ਛੇ ਮਾਲਾ ਮੂਲ ਮੰਤਰ ਦੀਆਂ, ਇੱਕ ਓੰਕਾਰ ਨਾਨ, ਇੱਕ ਓੰਕਾਰ ਤੋਂ ਨਾਨਕ ਹੋਸੀ ਭੀ ਸੱਚ ਤੱਕ ਜਪਣਾ। ਛੇ ਮਾਲਾ ਨਾ ਛੱਡਿਓ, ਗੁਰੂ ਨਾਨਕ ਤੁਹਾਡੀ ਬਾਂਹ ਨਹੀਂ ਛੱਡੂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹੁਣ ਸੁਣ ਲੈਣਾ, ਕਹਿ ਦੇਣਾ ਸੌਖੀ ਜਿਹੀ ਗੱਲ ਹੈ। ਧੰਨ ਬਾਬਾ ਜੀ ਦੇ ਪਾਵਨ ਪਵਿੱਤਰ ਬਚਨਾਂ ਦੇ ਵਿੱਚ ਸ਼ਕਤੀ ਸੀ, ਜਿਹਨੇ ਨਹੀਂ ਵੀ ਕਦੇ ਕਰਿਆ ਸੀ ਉਹ ਵੀ ਜਪਣ ਲੱਗ ਜਾਂਦਾ ਸੀ, ਜਪਣ ਲੱਗ ਜਾਂਦਾ ਸੀ ਜਦ ਹੀ ਕਿ ਹਾਂ ਵੀ ਬਾਬਾ ਜੀ ਨੇ ਸੁਮੱਤ ਬਖਸ਼ੀ ਆ, ਇੱਕ ਸੌ ਅੱਠ ਮਣਕੇ ਦੀਆਂ ਛੇ ਮਾਲਾ ਰੋਜ਼ ਕਰਨੀਆਂ ਨੇ, ਜਾਂ ਵੀ ਜਪਜੀ ਸਾਹਿਬ ਦੇ ਦਸ ਪਾਠ ਰੋਜ਼ ਕਰਨੇ ਨੇ, ਮਹੀਨਾ ਭਰ ਕਰਦਾ ਰਹੇ, ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਹਿਜ ਪਾਠ ਦਾ ਫਲ ਪ੍ਰਾਪਤ ਹੋਵੇਗਾ। ਆਖਰ ਉਹ ਸਮਾਂ ਬਣਿਆ ਜਦੋਂ ਪਿਛਲੇ ਧੰਨ ਬਾਬਾ ਆਨੰਦ ਸਿੰਘ ਮਹਾਰਾਜ ਜੀ ਦੀ ਤਿਹੱਤਰ ਸਾਲ ਦੀ ਉਮਰ ਹੋਈ, ਉੱਨੀ ਸੌ ਤਰਤਾਲੀ ਸੰਨ ਦੇ ਵਿੱਚ ਦੇਹਰਾਦੂਨ, ਜਿੱਥੇ ਅੱਜ ਧੰਨ ਸ਼੍ਰੀ ਹਜ਼ੂਰ ਬਾਬਾ ਜੀ ਸਿਆੜ ਸਾਹਿਬ ਵਾਲਿਆਂ ਦੀ ਬਖਸ਼ਿਸ਼ ਦੁਆਰਾ, ਬਾਬਾ ਆਨੰਦ ਸਿੰਘ ਮਹਾਰਾਜ ਦੀ ਅਪਾਰ ਕਿਰਪਾ ਦਾ ਦੁਆਰਾ ਸਿੱਖ ਸੰਗਤਾਂ ਰੋਜ਼ਾਨਾ ਕਥਾ ਕੀਰਤਨ ਸੁਣਦੀਆਂ ਨੇ, ਠਾਠ ਨਾਨਕਸਰ ਦੇਹਰਾਦੂਨ ਵਿਖੇ ਧੰਨ ਬਾਬਾ ਆਨੰਦ ਸਿੰਘ ਮਹਾਰਾਜ ਜੀ ਨੇ ਪੰਜ ਪੂਰਨਮਾਸ਼ੀਆਂ ਉੱਥੇ ਸਤਸੰਗ ਕੀਤਾ, ਗੁਰੂ ਨਾਨਕ ਦਾ ਦਰਬਾਰ ਸਜਾਉਣਾ ਕੀਤਾ। ਇਹ ਆਖਰਲੀ ਪੂਰਨਮਾਸ਼ੀ ਤੇ ਸਾਧ ਸੰਗਤ ਸ਼੍ਰੀ ਹਜ਼ੂਰ ਬਾਬਾ ਜੀ ਸਿਆੜ ਸਾਹਿਬ ਵਾਲਿਆਂ ਨੇ ਵੀ ਦਰਸ਼ਨ ਕੀਤੇ। ਧੰਨ ਬਾਬਾ ਆਨੰਦ ਸਿੰਘ ਮਹਾਰਾਜ ਜੀ ਜਾਣੀ ਜਾਣ ਸਨ ਕਿ ਹੁਣ ਭਾਣਾ ਵਰਤਾਉਣਾ, ਨਿਰੰਕਾਰ ਦੇ ਦੇਸ ਜਾਣਾ। ਨਾਨਕਸਰ ਕਲੇਰਾਂ ਆ ਗਏ ਸਾਧ ਸੰਗਤ। ਇਤਿਹਾਸ ਲੰਮਾ ਪਰ ਸੰਖੇਪ ਵਿੱਚ ਹੀ ਬੇਨਤੀ, ਸਮਾਂ ਹੋ ਚੁੱਕਾ, ਸਮਾਪਤੀ ਕਰੀਏ। ਤੇ ਜਿਸ ਵਕਤ ਪ੍ਰਿੰਸੀਪਲ ਸਤਿਕਾਰਯੋਗ ਬੀਬੀ ਭੁਪਿੰਦਰ ਕੌਰ ਜੀ ਬਿਰਦੀ, ਉਹਨਾਂ ਨੇ ਸ਼੍ਰੀ ਹਜ਼ੂਰ ਬਾਬਾ ਜੀ ਦਾ ਜੀਵਨ ਲਿਖਣਾ ਕੀਤਾ ਸਿਆੜ ਸਾਹਿਬ ਵਾਲਿਆਂ ਦਾ, ਉਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਜਦੋਂ ਧੰਨ ਬਾਬਾ ਆਨੰਦ ਸਿੰਘ ਜੀ ਨਾਨਕਸਰ ਕਲੇਰਾਂ ਸਨ, ਧੰਨ ਬਾਬਾ ਈਸ਼ਰ ਸਿੰਘ ਜੀ ਹਜ਼ੂਰੀ ਸੇਵਾ ਵਿੱਚ ਸਨ, ਕੁਛ ਸਰੀਰ ਬਾਬਾ ਆਨੰਦ ਸਿੰਘ ਮਹਾਰਾਜ ਜੀ ਦਾ ਢਿੱਲਾ ਹੋਇਆ, ਡਾਕਟਰ ਆ ਗਿਆ, ਡਾਕਟਰ ਨੇ ਦੇਖਿਆ ਤੇ ਦੇਖ ਕੇ ਸਾਧ ਸੰਗਤ ਦਵਾਈ ਦੇ ਕੇ ਚਲਿਆ ਗਿਆ। ਧੰਨ ਬਾਬਾ ਈਸ਼ਰ ਸਿੰਘ ਜੀ ਬਾਹਰ ਆਏ, ਆ ਕੇ ਬਾਬਾ ਜੀ ਨੂੰ ਪੁੱਛਦੇ ਨੇ, ਬਾਬਾ ਜੀ ਉਸ ਵੇਲੇ ਹਾਜ਼ਰ ਸੀ ਸਿਆੜ ਸਾਹਿਬ ਵਾਲੇ, ਕਹਿਣ ਲੱਗੇ ਭਾਈ ਸਾਹਿਬ ਡਾਕਟਰ ਚਲਿਆ ਗਿਆ। ਕਹਿੰਦੇ ਗਰੀਬ ਨਵਾਜ਼ ਮੈਂ ਸਾਈਕਲ ਤੇ ਜਾ ਕੇ ਲੈ ਆਉਣਾ। ਚਲੋ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਪਰਚੀਆਂ ਪਾਈਆਂ।
ਇੱਕ ਤੇ ਲਿਖਿਆ ਬਾਬਾ ਜੀ ਸੰਸਾਰ ਵਿੱਚੋਂ, ਇੱਕ ਤੇ ਲਿਖਿਆ ਬਾਬਾ ਜੀ ਸੱਚਖੰਡੋਂ। ਜਦੋਂ ਪਰਚੀਆਂ ਪਾ ਕੇ ਬਾਬਾ ਜੀ ਤੋਂ ਅਰਦਾਸ ਕਰਵਾਈ ਸ਼੍ਰੀ ਹਜ਼ੂਰ ਬਾਬਾ ਜੀ ਸਿਆੜ ਸਾਹਿਬ ਵਾਲਿਆਂ ਤੋਂ ਸੰਨ ਉੱਨੀ ਸੌ ਤਰਤਾਲੀ, ਤੇ ਸਾਧ ਸੰਗਤ ਤੇਰਾਂ ਭਾਦੋਂ ਦਾ ਦਿਨ ਹੈ, ਤੇ ਅਰਦਾਸ ਕਰਾਈ, ਪਰਚੀ ਚੱਕੀ ਤੇ ਉਹਦੇ ਤੇ ਆਇਆ ਕਿ ਸੱਚਖੰਡ ਵਿੱਚ ਆਇਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਉਸ ਵਕਤ ਜਦੋਂ ਸਿੱਖ ਸੰਗਤਾਂ ਵੱਲ ਇਹ ਬੇਨਤੀ ਪਹੁੰਚਾਈ ਤਾਂ ਉਸ ਵੇਲੇ ਸਾਧ ਸੰਗਤ ਬਈ ਜਦੋਂ ਤੁਰ ਗਏ ਸੀ ਦਿਲਾਂ ਦੇ ਜਾਨੀ, ਸੰਗਤ ਰੋਵੇ ਧਾਹਾਂ ਮਾਰ ਕੇ। ਜਦੋਂ ਤੁਰ ਗਏ ਦਿਲਾਂ ਦੇ ਜਾਨੀ, ਸੰਗਤ ਰੋਵੇ ਧਾਹਾਂ ਮਾਰ ਕੇ। ਬਈ ਸੰਗਤ ਰੋਵੇ ਧਾਹਾਂ, ਸੰਗਤ ਰੋਵੇ ਧਾਹਾਂ ਮਾਰ ਕੇ। ਬਈ ਜਦੋਂ ਸੰਗਤ ਰੋਵੇ ਜੀ ਧਾਹਾਂ ਮਾਰ ਕੇ, ਸੰਗਤ ਰੋਵੇ ਜੀ ਧਾਹਾਂ ਮਾਰ ਕੇ। ਬਈ ਸੰਗਤ ਰੋਵੇ
ਸੰਗਤ ਰੋਵੇ ਜੀ ਤਾਹਾਂ ਮਾਰ ਕੇ, ਸੰਗਤ ਰੋਵੇ ਜੀ ਤਾਹਾਂ ਮਾਰ ਕੇ।
ਸਾਡੇ ਤੁਰ ਗਏ ਸੀ ਦਿਲਾਂ ਦੇ ਜਦੋਂ ਜਾਨੀ, ਸੰਗਤ ਰੋਵੇ ਉਹ ਸਾਡੇ ਤੁਰ ਗਏ ਸੀ ਦਿਲਾਂ ਦੇ, ਤੁਰ ਗਏ ਸੀ ਦਿਲਾਂ ਦੇ ਜਾਨੀ, ਸੰਗਤ ਤੁਰ ਗਏ ਸੀ ਦਿਲਾਂ ਦੇ ਵੀ ਸਾਡੇ ਤੁਰ ਗਏ।
ਸੀ ਦਿਨਾਂ ਦੇ ਜਦੋਂ
ਜਾਨੀ ਸੰਗਤ ਰੋਵੇ ਤਾਹਾਂ ਮਾਰ।
ਇਹ ਖਬਰਾਂ ਜਦੋਂ ਨਾਨਕਸਰ ਕਲੇਰਾਂ ਦੀ ਧਰਤੀ ਤੋਂ ਸਿੱਖ ਸੰਗਤਾਂ ਤੱਕ ਪਹੁੰਚੀਆਂ, ਸਭ ਨੇ ਕੰਮਕਾਰ ਛੱਡ ਦਿੱਤੇ। ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਸੱਚਖੰਡ।